ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਖੜੇ ਹਾਂ ਮੋਗਾ ਦੇ ਡੀਸੀ ਕੈਂਪ ਆਫਿਸ ਦੇ ਬਿਲਕੁਲ ਸਾਹਮਣੇ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਡੀਸੀ ਸਾਹਿਬ ਦਾ ਕੈਂਪ ਆਫਿਸ ਹੈ, ਨਾਲ ਹੀ ਰਿਹਾਇਸ਼ ਹੈ ਤੇ ਅਸੀਂ ਉਹਦੇ ਬਿਲਕੁਲ ਆਪੋਜ਼ਿਟ ਮੋਗਾ ਫਿਰੋਜ਼ਪੁਰ ਰੋਡ ਤੇ ਖੜੇ ਹਾਂ। ਤੇ ਇਸ ਜਗ੍ਹਾ ਤੇ ਸਾਡੀ ਇੱਕ ਇਤਿਹਾਸਕ ਨਿਸ਼ਾਨੀ ਸੀ। ਇਸ ਜਗ੍ਹਾ ਤੇ ਬਿਲਕੁਲ ਇਹ ਸੋਢੀ ਸਾਹਿਬ ਦਾ ਘਰ ਹੈ ਔਰ ਸੋਢੀ ਸਾਹਿਬ ਦੇ ਘਰ ਦੇ ਬਿਲਕੁਲ ਬਾਹਰ ਇੱਕ ਸਾਡੀ ਇਤਿਹਾਸਕ ਨਿਸ਼ਾਨੀ ਸੀ। ਤੁਸੀਂ ਦੇਖਿਆ ਹੋਊਗਾ GDB News ਤੇ ਅਸੀਂ ਇੱਕ ਮਹਿਣੇ ਪਿੰਡ ਦੀ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ ਹੈ, ਤਕਰੀਬਨ 1 ਲੱਖ ਲੋਕ ਉਹਨੂੰ ਹੁਣ ਤੱਕ ਦੇਖ ਚੁੱਕੇ ਆ। ਉਹ ਅਸੀਂ ਇਤਿਹਾਸਕ ਨਿਸ਼ਾਨੀ, ਜਿਹੜੇ ਕਿ ਇਤਿਹਾਸਕ ਮੀਲ ਪੱਥਰ ਅੰਗਰੇਜ਼ਾਂ ਵੇਲੇ ਦੇ 1913-14 ਵੇਲੇ ਦੇ ਲਗਾਏ ਗਏ ਸੀਗੇ, ਉਹ ਅਸੀਂ ਦਿਖਾਇਆ ਸੀ ਤੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਦੇ ਵਿੱਚ ਕਮੈਂਟ ਕੀਤਾ ਸੀਗਾ ਕਿ ਇਹੋ ਜਿਹਾ ਇੱਕ ਪੱਥਰ ਜਿਹੜਾ ਮੋਗੇ ਡੀਸੀ ਕੈਂਪ ਆਫਿਸ ਦੇ ਬਿਲਕੁਲ ਸਾਹਮਣੇ ਆ, ਜਿਹੜਾ ਕਿ ਅਸੀਂ ਦੇਖਦੇ ਰਹੇ ਹਾਂ, ਕੁਝ ਸਾਲ ਪਹਿਲਾਂ ਤੱਕ ਇੱਥੇ ਮੌਜੂਦ ਸੀ, ਪਰ ਇੱਥੇ ਆ ਕੇ ਅੱਜ ਪਤਾ ਲੱਗਿਆ ਹੈ ਕਿ ਉਹ ਜਿਹੜਾ ਮੀਲ ਪੱਥਰ ਹੈ, ਉਹ ਜਦੋਂ ਇਹ ਨਾਲਾ ਬਣਾਇਆ ਗਿਆ, ਇਹ ਵਾਲਾ ਨਾਲਾ ਸੜਕ ਦੇ ਜੀਟੀ ਰੋਡ ਦੇ ਨਾਲ ਨਾਲ ਨਾਲਾ ਬਣਾਇਆ ਗਿਆ, ਉਸ ਵੇਲੇ ਪੱਟ ਦਿੱਤਾ ਗਿਆ ਸੀਗਾ, ਪੱਟ ਕੇ ਸੁੱਟ ਦਿੱਤਾ ਗਿਆ ਸੀਗਾ ਤੇ ਸੋਢੀ ਸਾਹਿਬ ਦੇ ਦੱਸਣ ਮੁਤਾਬਕ ਅਸੀਂ ਉਹਨੂੰ ਉਸੇ ਤਰ੍ਹਾਂ ਹੀ ਖੜਾ ਕਰ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਉਸ ਵੇਲੇ ਦੇ ਡੀਸੀ, ਨਾਂ ਨਹੀਂ ਪਤਾ, ਉਹਨਾਂ ਨੂੰ ਵੀ ਨਹੀਂ ਪਤਾ ਤੇ ਸਾਨੂੰ ਵੀ ਨਹੀਂ ਪਤਾ, ਉਸ ਵੇਲੇ ਦੇ ਡੀਸੀ ਸਾਹਿਬ ਜਿਹੜੇ ਹੈਗੇ ਆ, ਉਹ ਇਤਿਹਾਸਕ ਮੀਲ ਪੱਥਰ ਨੂੰ ਲੈ ਕੇ ਚਲੇ ਗਏ ਤੇ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਡੀਸੀ ਸਾਹਿਬ ਲੈ ਕੇ ਗਏ ਆ ਕਿ ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਲੈ ਕੇ ਗਿਆ। ਸੋ ਅਸੀਂ ਮੋਗੇ ਦੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਇਤਿਹਾਸਕ ਧਰੋਹਰਾਂ ਜਿਹੜੀਆਂ, ਉਹਨਾਂ ਨੂੰ ਸਾਂਭ ਕੇ ਰੱਖਣ ਦੀ ਲੋੜ ਹੁੰਦੀ ਹੈ ਤਾਂ ਕਿ ਆਉਣ ਵਾਲੇ ਬੱਚੇ ਜਾਂ ਸਾਡੀ ਨਵੀਂ ਪੀੜ੍ਹੀ ਉਹਦੇ ਤੋਂ ਕੋਈ ਜਾਣਕਾਰੀ ਲੈ ਸਕੇ। ਸੋ ਉਹ ਇਤਿਹਾਸਕ ਪੱਥਰ ਜਿਨ੍ਹਾਂ ਦੇ ਵਿੱਚ ਮੀਲਾਂ ਦੇ ਵਿੱਚ ਫਿਰੋਜ਼ਪੁਰ ਤੇ ਲਾਹੌਰ ਦੀ ਜਿਹੜੀ ਦੂਰੀ ਹੈ ਉਹਦੇ ਤੇ ਲਿਖੀ ਹੋਈ ਸੀ, ਉਹ ਇੱਥੋਂ ਗਾਇਬ ਪਾਇਆ ਗਿਆ ਹੈ। ਔਰ ਇਹ ਗਾਇਬ ਕਿਵੇਂ ਹੋਇਆ, ਕਿਹਨੇ ਗਾਇਬ ਕੀਤਾ ਹੈ, ਕਿੱਥੇ ਗਿਆ ਹੈ ਤੇ ਇਹਨੂੰ ਇੱਥੇ ਵਾਪਸ ਲਾਉਣ ਦੀ ਜਿਹੜੀ ਕਵਾਇਦ ਆ ਉਹ ਕੌਣ ਕਰੇਗਾ? ਮੋਗਾ ਦੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਇਤਿਹਾਸਕ ਧਰੋਹਰਾਂ ਜਿਨ੍ਹਾਂ ਨੂੰ ਸਾਂਭਣ ਦੀ ਲੋੜ ਹੈ, ਜੇਕਰ ਇਸ ਤਰ੍ਹਾਂ ਗਾਇਬ ਹੁੰਦੀਆਂ ਰਹੀਆਂ ਤਾਂ ਇੱਕ ਦਿਨ ਪੰਜਾਬ ਦੇ ਵਿੱਚੋਂ ਕੋਈ ਵੀ ਇਤਿਹਾਸਕ ਚੀਜ਼ ਹੈ ਜਿਹੜੀ ਲੱਭਣੀ ਮੁਸ਼ਕਲ ਹੋ ਜਾਏਗੀ। ਸੋ GDB News ਵੱਲੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਇਤਿਹਾਸਕ ਪੱਥਰ ਦਾ ਪਤਾ ਲਗਾਇਆ ਜਾਵੇ ਤੇ ਜਿੱਥੇ ਵੀ ਹੈ ਉਹਨੂੰ ਵਾਪਸ ਇਸੇ ਜਗ੍ਹਾ ਤੇ ਜਾਂ ਬਿਲਕੁਲ ਸਾਹਮਣੇ ਡੀਸੀ ਦਾ ਕੈਂਪ ਆਫਿਸ ਆ, ਉਹਦੇ ਬਾਹਰ ਲਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਬਿਲਕੁਲ ਆਪੋਜ਼ਿਟ ਹੀ ਜਿਹੜਾ ਹੈ ਡੀਸੀ ਸਾਹਿਬ ਦਾ ਕੈਂਪ ਆਫਿਸ ਹੈ, ਸੋ ਜਾਂ ਉਹਦੇ ਬਾਹਰ ਲਾ ਦਿੱਤਾ ਜਾਵੇ ਜਾਂ ਇਸੇ ਜਗ੍ਹਾ ਤੇ ਲਾ ਦਿੱਤਾ ਜਾਵੇ ਤਾਂ ਕਿ ਜਿਹੜਾ ਹੈਗਾ ਇਹਨਾਂ ਇਤਿਹਾਸਕ ਧਰੋਹਰਾਂ ਨੂੰ ਦੇਖ ਕੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਵੀ ਵੱਧ ਤੋਂ ਵੱਧ ਜਾਣਕਾਰੀ ਲੈ ਸਕੇ। ਅਸੀਂ ਇਸ ਸਬੰਧ ਦੇ ਵਿੱਚ ਐਸਡੀਐਮ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡਾ ਫੋਨ ਨਹੀਂ ਪਿਕ ਕੀਤਾ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਨਾਲ ਦੁਬਾਰਾ ਰਾਬਤਾ ਕਰਕੇ ਐਸਡੀਐਮ ਸਾਹਿਬ ਨਾਲ ਜਾਂ ਡੀਸੀ ਸਾਹਿਬ ਦੇ ਨਾਲ ਦੁਬਾਰਾ ਗੱਲਬਾਤ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਅਸੀਂ ਆਪਦੀ ਕੰਪਲੇਂਟ ਹੈ ਜਿਹੜੀ ਦਰਜ ਕਰਾ ਸਕੀਏ। ਬਹੁਤ ਬਹੁਤ ਧੰਨਵਾਦ।